ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਦੋ ਕਾਲੀ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ। ਦੋ ਕਾਲੀ ਮਿਰਚ ਦੇ ਨਾਲ ਜੇਕਰ ਤੁਸੀਂ ਇਹ ਛੋਟਾ ਜਿਹਾ ਉਪਾਅ ਕਰਕੇ ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਇਸ ਤਰੀਕੇ ਦੇ ਨਾਲ ਰੱਖ ਦਿਓਗੇ, ਤਾਂ ਇਸ ਦੇ ਨਾਲ ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ ਤੇ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਕੁਝ ਕੀਤਾ ਕਰਾਇਆ, ਕਿਸੇ ਦਾ ਜਾਦੂ ਟੂਣਾ, ਕਾਲਾ ਜਾਦੂ ਕਰਵਾਇਆ ਹੋਇਆ ਹੈ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹੋ। ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਅਚਾਨਕ ਹੀ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਡੇ ਚੱਲਦੇ ਹੋਏ ਕਾਰੋਬਾਰ ਜਾਂ ਫਿਰ ਸਾਨੂੰ ਵਪਾਰ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਜਾਂਦਾ ਹੈ, ਤਾਂ ਸਾਡੇ ਮਨ ਦੇ ਵਿੱਚ ਉਸ ਸਮੇਂ ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ ਕਿ ਸ਼ਾਇਦ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ। ਸੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਉੱਪਰ ਨੂੰ ਜਾਂਦੇ ਹਾਂ, ਕਹਿਣ ਦਾ ਭਾਵ ਕਿ ਤਰੱਕੀ ਦੇ ਰਸਤੇ ਤੇ ਜਾਂਦੇ ਹਾਂ, ਤਾਂ ਲੋਕ ਇਸ ਚੀਜ਼ ਨੂੰ ਬਿਲਕੁਲ ਵੀ ਨਹੀਂ ਜਰਦੇ। ਸਭ ਤੋਂ ਵੱਡੀ ਗੱਲ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਡੇ ਘਰ ਦੇ ਵਿੱਚ ਬੈਠੇ ਕੁਝ ਲੋਕ ਸਾਡੇ ਤੇ ਜੈਲਸੀ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਸਾਡੇ ਉੱਪਰ ਕੁਝ ਕਰ ਕਰਵਾ ਦਿੰਦੇ ਨੇ। ਸੋ ਇਸ ਤਰ੍ਹਾਂ ਜੇਕਰ ਤੁਹਾਡੇ ਨਾਲ ਕੋਈ ਅਚਾਨਕ ਹੀ ਹਾਦਸੇ ਹੋਣ ਲੱਗ ਗਏ ਨੇ, ਤਾਂ ਤੁਸੀਂ ਇਸ ਉਪਾਅ ਨੂੰ ਦੱਸੇ ਗਏ ਤਰੀਕੇ ਦੇ ਅਨੁਸਾਰ ਜ਼ਰੂਰ ਕਰੋ। ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਸਾਨੂੰ ਹਰ ਇੱਕ ਕੰਮ ਦੇ ਵਿੱਚ ਨੁਕਸਾਨ ਹੁੰਦਾ ਹੈ, ਸਾਨੂੰ ਸਾਡੇ ਘਰ ਦੀ ਇਸ ਤਰੀਕੇ ਦੇ ਨਾਲ ਦਸ਼ਾ ਬਦਲਦੀ ਸ਼ੁਰੂ ਹੋ ਜਾਂਦੀ ਹੈ ਕਿ ਜਿਵੇਂ ਸਾਡੇ ਘਰ ਦੀ ਬਰਬਾਦੀ ਹੋਣੀ ਸ਼ੁਰੂ ਹੋ ਗਈ ਹੈ, ਤਾਂ ਉਸ ਸਮੇਂ ਮਨੁੱਖ ਥੱਕਿਆ ਹਾਰਿਆ ਹਰ ਪਾਸੇ ਨੂੰ ਭੱਜਦਾ ਹੈ ਕਿਸੇ ਪੰਡਤ, ਸਿਆਣੇ ਬਾਬੇ ਦੇ ਕੋਲ, ਪਰ ਬਹੁਤ ਸਾਰਾ ਪੈਸਾ ਖਰਚਣ ਤੋਂ ਬਾਅਦ ਵੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਜ਼ਲਟ ਨਹੀਂ ਮਿਲਦਾ। ਤੇ ਜੇਕਰ ਅਸੀਂ ਇਹ ਛੋਟੇ-ਛੋਟੇ ਉਪਾਅ ਆਪਣੇ ਘਰ ਦੇ ਵਿੱਚ ਬੈਠ ਕੇ ਕਰਦੇ ਵੀ ਹਾਂ ਬਿਨਾਂ 1 ਰੁਪਇਆ ਖਰਚ ਕੀਤੇ, ਕਿਉਂਕਿ ਜੋ ਅਸੀਂ ਅੱਜ ਉਪਾਅ ਦੱਸਣ ਲੱਗੇ ਆ ਨਾ, ਇਹ ਦੋ ਕਾਲੀਆਂ ਮਿਰਚਾਂ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਹੈ। ਤੇ ਕਾਲੀ ਮਿਰਚ ਅਕਸਰ ਹੀ ਸਾਰੇ ਘਰਾਂ ਦੇ ਵਿੱਚ ਮੌਜੂਦ ਹੁੰਦੀ ਹੈ ਸਾਡੀ ਰਸੋਈ ਦੇ ਵਿੱਚ। ਤੇ ਇਹ ਛੋਟੇ-ਛੋਟੇ ਉਪਾਅ ਨੇ ਨਾ ਜਿਹੜੇ, ਇਹ ਸਾਡੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਬਦਲ ਕੇ ਰੱਖ ਦਿੰਦੇ ਨੇ। ਸਾਡੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਨੇ ਜਿਹੜੀਆਂ, ਉਹ ਦੂਰ ਹੋ ਜਾਂਦੀਆਂ ਨੇ। ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਅਸੀਂ ਕਾਲੀ ਮਿਰਚ ਦੀ ਗੱਲ ਕਰੀਏ ਤਾਂ ਕਾਲੀ ਮਿਰਚ ਕੋਈ ਆਮ ਚੀਜ਼ ਨਹੀਂ ਹੈ। ਜਦੋਂ ਤੁਸੀਂ ਇਸ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰ ਲਓਗੇ ਤੇ ਇਸ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਤਾਂ ਦੂਰ ਹੋਣਗੇ ਹੀ ਹੋਣਗੇ, ਤੇ ਜਿਹੜਾ ਉਹਨਾਂ ਦਾ ਕੀਤਾ ਕਰਾਇਆ ਤੁਹਾਡੇ ਉੱਪਰ ਕਿਸੇ ਚੀਜ਼ ਦਾ ਮਾੜਾ ਪ੍ਰਭਾਵ ਏ ਉਹ ਵੀ ਦੂਰ ਹੋ ਜਾਵੇਗਾ ਤੇ ਉਹ ਚਾਹ ਕੇ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਇਹ ਸਭ ਤੋਂ ਵੱਡੀ ਤੇ ਖਾਸ ਗੱਲ ਇਸ ਉਪਾਅ ਨੂੰ ਕਰਨ ਦੀ ਕਿ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਦਾ ਰਿਜ਼ਲਟ ਵੀ ਤੁਹਾਨੂੰ ਤੁਰੰਤ ਮਿਲੇਗਾ, ਕਿਉਂਕਿ ਤੁਸੀਂ ਦੇਖੋਗੇ ਕਿ ਅਸੀਂ ਬਹੁਤ ਸਾਰੇ ਉਪਾਅ ਕੀਤੇ ਨੇ ਜਿਨ੍ਹਾਂ ਨੂੰ ਕਰਨ ਦੇ ਨਾਲ ਸਾਡੇ ਜਿਹੜੇ ਦੁਸ਼ਮਣ ਨੇ ਉਹ ਸਾਡੀ ਜ਼ਿੰਦਗੀ ਤੋਂ ਦੂਰ ਨਹੀਂ ਹੋਏ, ਪਰ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਤੁਰੰਤ ਤੁਹਾਨੂੰ ਰਿਜ਼ਲਟ ਮਿਲੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ 24 ਘੰਟਿਆਂ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। ਤੇ ਜੋ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਸਾਲਾਂ ਤੋਂ ਦੂਰ ਨਹੀਂ ਹੋ ਰਹੇ ਸੀ, ਉਹ ਇਸ ਉਪਾਅ ਨੂੰ ਕਰਨ ਦੇ ਨਾਲ 24 ਘੰਟਿਆਂ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਣਗੇ। ਇਸੇ ਤਰ੍ਹਾਂ ਕਾਲੀ ਮਿਰਚ ਦੇ ਵਿੱਚ ਇੰਨੀਆਂ ਸ਼ਕਤੀਆਂ ਪਾਈਆਂ ਜਾਂਦੀਆਂ ਨੇ ਜੋ ਕਿ ਇਸ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਤੁਹਾਡੇ ਦੁਸ਼ਮਣਾਂ ਨੂੰ ਬਿਲਕੁਲ ਹੀ ਨਸ਼ਟ ਕਰਕੇ ਰੱਖ ਦੇਣਗੇ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਨੂੰ ਜਾਂ ਫਿਰ ਤੁਹਾਡੇ ਵਪਾਰ ਨੂੰ, ਕਾਰੋਬਾਰ ਨੂੰ ਜਾਂ ਫਿਰ ਕਿਸੇ ਫੈਮਿਲੀ ਮੈਂਬਰ ਨੂੰ ਨਜ਼ਰ ਲੱਗ ਗਈ ਏ, ਬੁਰੀ ਨਜ਼ਰ ਤੋਂ ਛੁਟਕਾਰਾ ਪਾਉਣ ਦੇ ਲਈ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਬਹੁਤ ਜ਼ਿਆਦਾ ਕੋਸ਼ਿਸ਼ ਮਿਹਨਤ ਕਰਨ ਦੇ ਬਾਵਜੂਦ ਵੀ ਸਾਡਾ ਬੈਂਕ ਬੈਲੈਂਸ ਵੱਧ ਨਹੀਂ ਰਿਹਾ, ਸਾਡੇ ਸੇਵਿੰਗ ਨਹੀਂ ਹੋ ਰਹੀ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਉਹ ਵੀ ਇਸ ਉਪਾਅ ਨੂੰ ਕਰ ਸਕਦੇ। ਇਸ ਉਪਾਅ ਨੂੰ ਕੌਣ ਕਰ ਸਕਦਾ ਹੈ? ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਲੇਡੀ ਜੈਂਟਸ ਦੋਨਾਂ ਦੇ ਵਿੱਚੋਂ ਕੋਈ ਵੀ ਕਰ ਸਕਦਾ ਹੈ। ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹੀ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰਨਾ ਹੈ? ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਤੇ ਐਤਵਾਰ ਦੇ ਦਿਨ ਦੋਨੋਂ ਦਿਨ ਹੀ ਕਰ ਸਕਦੇ ਹੋ। ਸ਼ਨੀਵਾਰ ਦਾ ਦਿਨ ਇਸ ਉਪਾਅ ਨੂੰ ਕਰਨ ਲਈ ਸਭ ਤੋਂ ਉੱਤਮ ਮੰਨਿਆ ਗਿਆ ਹੈ। ਸ਼ਨੀ ਐਤਵਾਰ ਦੇ ਦਿਨ ਤਾਂ ਤੁਸੀਂ ਇਸ ਉਪਾਅ ਨੂੰ ਕਰ ਹੀ ਕਰ ਸਕਦੇ ਹੋ ਤੇ ਇਸ ਤੋਂ ਇਲਾਵਾ ਤੁਸੀਂ ਜੇਕਰ ਅੱਗੇ ਪਿੱਛੇ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਕਿਸੇ ਹੋਰ ਦਿਨ ਵੀ ਕਰ ਸਕਦੇ ਹੋ।
ਤੇ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਸ਼ਨੀਵਾਰ ਤੇ ਐਤਵਾਰ ਦੀ, ਇਹ ਦਿਨ ਸਭ ਤੋਂ ਉੱਤਮ ਨੇ ਇਸ ਉਪਾਅ ਨੂੰ ਕਰਨ ਦੇ ਲਈ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਸੱਚੀ ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਦੋ ਲੈਣੀਆਂ ਨੇ ਕਾਲੀਆਂ ਮਿਰਚਾਂ, ਤੇ ਕਾਲੀਆਂ ਮਿਰਚਾਂ ਨੂੰ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੈ, ਜਿੱਥੋਂ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਕੰਮ ਦੇ ਲਈ ਜਾਂਦੇ ਹੋ, ਉਸ ਗੇਟ ਦੇ ਬਿਲਕੁਲ ਸੈਂਟਰ ਦੇ ਵਿਚਕਾਰ ਉਹਨਾਂ ਦੋ ਕਾਲੀਆਂ ਮਿਰਚਾਂ ਨੂੰ ਤੁਸੀਂ ਰੱਖ ਦੇਣਾ ਹੈ। ਤੇ ਰੱਖਣਾ ਤੁਸੀਂ ਉਸ ਸਮੇਂ ਆ ਸਵੇਰ ਦੇ ਸਮੇਂ ਜਾਂ ਦੁਪਹਿਰ, ਜਦੋਂ ਵੀ ਤੁਸੀਂ ਆਪਣੇ ਕਿਸੇ ਕੰਮ ਦੇ ਲਈ ਜਾਂ ਨੌਕਰੀ ਦੇ ਲਈ, ਜੌਬ ਦੇ ਲਈ ਜਾਂ ਆਪਣੇ ਕਿਸੇ ਵਪਾਰ ਦੇ ਲਈ, ਕਹਿਣ ਦਾ ਭਾਵ ਕਿ ਕਿਸੇ ਜ਼ਰੂਰੀ ਕੰਮ ਦੇ ਲਈ ਜਦੋਂ ਤੁਸੀਂ ਜਾ ਰਹੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇ, ਉਹ ਕੰਮ ਤੁਹਾਡਾ ਸਿਰੇ ਚੜ੍ਹ ਜਾਵੇ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਜਿਹੜੀਆਂ ਤੁਸੀਂ ਦੋ ਕਾਲੀਆਂ ਮਿਰਚਾਂ ਇਸ ਉਪਾਅ ਦੇ ਲਈ ਲਈਆਂ ਨੇ, ਉਹ ਬਿਲਕੁਲ ਸਾਫ਼ ਸੁਥਰੀਆਂ ਤੇ ਟੁੱਟੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਉਹੀ ਦੋ ਕਾਲੀਆਂ ਮਿਰਚਾਂ ਜਿਹੜੀਆਂ ਤੁਸੀਂ ਮੇਨ ਗੇਟ ਤੇ ਆਪਣੇ ਘਰ ਦੇ ਵਿੱਚੋਂ ਕੰਮ ਦੇ ਲਈ ਜਾਂਦੇ ਸਮੇਂ ਬਿਲਕੁਲ ਸੈਂਟਰ ਦੇ ਵਿੱਚ ਰੱਖਣੀਆਂ ਨੇ, ਤੇ ਆਪਣਾ ਸੱਜਾ ਪੈਰ ਉਹਨਾਂ ਕਾਲੀਆਂ ਮਿਰਚਾਂ ਦੇ ਉੱਪਰ ਦੀ ਰੱਖ ਕੇ ਤੇ ਫਿਰ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ। ਤੇ ਤੁਸੀਂ ਦੇਖੋਗੇ ਕਿ ਜਿਹੜੇ ਵੀ ਕੰਮ ਦੇ ਲਈ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਰਹੇ ਹੋ, ਉਸ ਕੰਮ ਦੇ ਵਿੱਚ ਤੁਹਾਨੂੰ 101% ਸਫਲਤਾ ਮਿਲੇਗੀ ਹੀ ਮਿਲੇਗੀ।
ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰੋ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਇਹ ਛੋਟੇ-ਛੋਟੇ ਉਪਾਅ ਕਰਕੇ ਆਪਣੀ ਜ਼ਿੰਦਗੀ ਦੀਆਂ ਕਈ ਪ੍ਰੋਬਲਮ ਨੂੰ ਦੂਰ ਕਰ ਰਹੇ ਨੇ। ਤੇ ਅੱਜ ਕੱਲ੍ਹ ਦਾ ਸਮਾਂ ਹੈ ਜੋ ਉਹ ਕਲਯੁੱਗ ਦਾ ਸਮਾਂ ਚੱਲ ਰਿਹਾ, ਤੇ ਕਲਯੁੱਗ ਦੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਦਾ ਨਹੀਂ ਹੁੰਦਾ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਵੀ ਕੋਈ ਸ਼ਤਰੂ ਜਾਂ ਦੁਸ਼ਮਣ ਹੈਗੇ ਆ ਨਾ, ਤੇ ਉਹਨਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦਾਖਲ ਨਹੀਂ ਹੋਣ ਦੇਣਾ, ਕਿਉਂਕਿ ਜੇਕਰ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਰਹਿਣਗੇ ਤਾਂ ਉਹ ਤੁਹਾਡੀ ਜ਼ਿੰਦਗੀ ਨੂੰ ਤਹਿਸ ਨਹਿਸ ਕਰ ਦੇਣਗੇ, ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਕ੍ਰੀਏਟ ਕਰਨਗੇ ਕਿ ਤੁਹਾਨੂੰ ਕੁਝ ਸਹੀ ਤੇ ਗਲਤ ਦਾ ਪਤਾ ਹੀ ਨਹੀਂ ਲੱਗੇਗਾ। ਕਹਿਣ ਦਾ ਭਾਵ ਮੇਰੇ ਜਿਵੇਂ ਆਪਣੇ ਘਰ ਦੇ ਵਿੱਚ ਵੱਡੇ ਬਜ਼ੁਰਗ ਕਹਿੰਦੇ ਹੁੰਦੇ ਆ ਕਿ ਉਸ ਦੀ ਬੁੱਧੀ ਮਾਰੀ ਗਈ, ਉਹ ਸਾਡੀ ਮੱਤ ਨੂੰ ਹੀ ਮਾਰ ਦਿੰਦੇ ਨੇ, ਜਿਸ ਕਰਕੇ ਸਾਨੂੰ ਸਾਡੇ ਲਈ ਸਹੀ ਕੀ ਏ, ਗਲਤ ਕੀ ਏ, ਕੁਝ ਸਮਝ ਹੀ ਨਹੀਂ ਆਉਂਦਾ। ਇਸ ਤਰ੍ਹਾਂ ਦੇ ਲੋਕਾਂ ਤੋਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੁਸੀਂ ਦੂਰ ਰਹਿਣਾ ਹੀ ਠੀਕ ਸਮਝੋ।
ਇਸ ਤਰੀਕੇ ਦੇ ਨਾਲ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ ਤੇ ਫੈਮਿਲੀ ਮੈਂਬਰ ਵੀ ਚੰਗਾ ਵਧੀਆ ਸਿਹਤ ਤੋਂ ਠੀਕ ਹੁੰਦਾ ਹੈ, ਅਚਾਨਕ ਉਹ ਬਿਮਾਰ ਹੋ ਜਾਂਦਾ ਹੈ। ਜਾਂ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਬਹੁਤ ਵਧੀਆ ਨੌਕਰੀ ਲੱਗੀ ਹੁੰਦੀ ਹੈ, ਅਸੀਂ ਜੌਬ ਤੇ ਜਾਂਦੇ ਹਾਂ, ਪਰ ਅਚਾਨਕ ਸਾਡੀ ਜੌਬ ਨੌਕਰੀ ਹੈ ਜੋ ਚਲੀ ਜਾਂਦੀ ਹੈ ਜਾਂ ਫਿਰ ਸਾਡੇ ਪੈਸੇ ਜੋ ਤਨਖਾਹ ਆਉਣੀ ਬੰਦ ਹੋ ਜਾਂਦੀ। ਇਸ ਤਰ੍ਹਾਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਨੇ ਜਿਹੜੀਆਂ ਉਹ ਸਾਡੀ ਜ਼ਿੰਦਗੀ ਦੇ ਵਿੱਚ ਚੱਲਦੀਆਂ ਰਹਿੰਦੀਆਂ। ਇਸ ਤਰੀਕੇ ਦੇ ਨਾਲ ਕਿਸੇ ਕਿਸੇ ਪਰਿਵਾਰ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡਾ ਬਹੁਤ ਵਧੀਆ ਬਿਜ਼ਨਸ ਸੀ, ਪਰ ਸਾਡੇ ਉੱਪਰ ਕਿਸੇ ਦਾ ਕੁਝ ਜਿਵੇਂ ਹੀ ਕੀਤਾ ਕਰਵਾਇਆ ਸਾਡਾ ਜਿਹੜਾ ਬਿਜ਼ਨਸ ਸੀ ਉਹ ਬੰਦ ਹੋ ਗਿਆ, ਸਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਗਿਆ। ਕਹਿਣ ਦਾ ਭਾਵ ਕਿ ਉਹਨਾਂ ਦਾ ਚੱਲਦਾ ਚੱਲਦਾ ਬਿਜ਼ਨਸ ਹੈ ਜਿਹੜਾ ਉਹ ਠੱਪ ਹੋ ਗਿਆ। ਇਸ ਤਰੀਕੇ ਦੇ ਨਾਲ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਤੁਸੀਂ ਬਸ ਇਹ ਜੋ ਉਪਾਅ ਅਸੀਂ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਕਰਨਾ। ਇਹ ਉਪਾਅ ਸਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰ ਸਕਦੇ ਹਾਂ। ਇਸ ਉਪਾਅ ਨੂੰ ਅਸੀਂ ਹਫ਼ਤੇ ਦੇ ਵਿੱਚ 3 ਦਿਨ, ਮੰਗਲਵਾਰ, ਬੁੱਧਵਾਰ ਜਾਂ ਫਿਰ ਸ਼ਨੀਵਾਰ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚੋਂ ਅਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਕਰ ਸਕਦੇ ਹਾਂ। ਅਸੀਂ ਇਸ ਉਪਾਅ ਨੂੰ ਸਿਰਫ ਤਾਂ ਸਿਰਫ ਇੱਕ ਵਾਰ ਹੀ ਕਰਨਾ ਹੈ ਤੇ ਇੱਕ ਵਾਰ ਕਰਨ ਦੇ ਨਾਲ ਹੀ ਸਾਨੂੰ ਇਸ ਉਪਾਅ ਦਾ ਜਿਹੜਾ ਰਿਜ਼ਲਟ ਹੈ ਉਹ ਮਿਲ ਜਾਵੇਗਾ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਨੇ, ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਉਹ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਇੱਕ ਚਾਹੀਦੀ ਹੈ ਜੁੱਤੀ। ਅਸੀਂ ਜਿਹੜੀ ਵੀ ਜੁੱਤੀ ਦਾ ਇਸਤੇਮਾਲ ਕਰਨਾ ਹੈ ਉਹ ਬਿਲਕੁਲ ਨਵੀਂ ਨਹੀਂ ਹੋਣੀ ਚਾਹੀਦੀ, ਜਿਹੜੀ ਸਾਡੀ ਯੂਜ਼ ਕੀਤੀ ਹੋਈ ਹੈ ਪੁਰਾਣੀ ਉਹੀ ਹੋਣੀ ਚਾਹੀਦੀ ਹੈ। ਤੇ ਜਿਹੜੀ ਤੁਸੀਂ ਜੁੱਤੀ ਲੈਣੀ ਹੈ ਉਹ ਤੁਸੀਂ ਪਰਿਵਾਰ ਦੇ ਵਿੱਚ ਕਿਸੇ ਵੀ ਮੈਂਬਰ ਦੀ ਲੈ ਸਕਦੇ ਹੋ, ਯੂਜ਼ ਕੀਤੀ ਹੋਈ ਲੈਣੀ ਹੈ ਤੁਸੀਂ ਆਪਣੀ ਖੁਦ ਦੀ ਵੀ ਲੈ ਸਕਦੇ ਹੋ। ਤੇ ਜੁੱਤੀ ਲੈਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਿਹੜੀ ਦੂਸਰੀ ਚੀਜ਼ ਚਾਹੀਦੀ ਉਹ ਚਾਹੀਦੀ ਹੈ ਕਾਲੀ ਮਿਰਚ ਦੇ 5 ਦਾਣੇ। ਜਿਹੜੇ ਤੁਸੀਂ 5 ਕਾਲੀ ਮਿਰਚ ਦੇ ਦਾਣੇ ਲੈਣੇ ਆ ਉਹ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਬਿਲਕੁਲ ਕਟੇ ਫਟੇ ਨਹੀਂ ਹੋਣੇ ਚਾਹੀਦੇ। ਇਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਕਾਲੀ ਮਿਰਚ ਦੇ ਦਾਣੇ ਲਏ ਆ ਨਾ, ਇਸ ਨੂੰ ਜਿਹੜੀ ਤੁਸੀਂ ਜੁੱਤੀ ਲਈ ਹੈ ਉਸ ਦੇ ਅੰਦਰ ਤੁਸੀਂ ਇੱਕ ਇੱਕ ਕਰਕੇ ਪਾਉਣਾ। ਤੇ ਪਾਉਣਾ ਕਿਸ ਤਰੀਕੇ ਦੇ ਨਾਲ, ਜਿਵੇਂ ਮੰਨ ਲਓ ਕਿ ਤੁਸੀਂ ਇੱਕ ਕਾਲੀ ਮਿਰਚ ਦਾ ਦਾਣਾ ਲਿਆ, ਤੁਸੀਂ ਆਪਣੇ ਦੁਸ਼ਮਣ ਦਾ ਜੇਕਰ ਨਾਮ ਜਾਣਦੇ ਹੋ ਤਾਂ ਨਾਮ ਬੋਲੋ, ਜੇਕਰ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਤਾਂ ਤੁਸੀਂ ਬੋਲੋ ਦੁਸ਼ਮਣ ਨਾਸ਼। ਜਿਵੇਂ ਇੱਕ ਦਾਣਾ ਲਿਆ, ਜਾਂ ਤਾਂ ਦੁਸ਼ਮਣ ਦਾ ਨਾਮ ਬੋਲਿਆ ਜਾਂ ਦੁਸ਼ਮਣ ਨਾਸ਼ ਬੋਲਿਆ, ਤੇ ਉਸ ਦਾਣੇ ਨੂੰ ਤੁਸੀਂ ਜੁੱਤੀ ਦੇ ਅੰਦਰ ਰੱਖ ਦੇਣਾ। ਫਿਰ ਤੁਸੀਂ ਦੂਸਰਾ ਦਾਣਾ ਚੁੱਕਣਾ, ਫਿਰ ਤੁਸੀਂ ਸੇਮ ਪ੍ਰੋਸੈਸ ਦੇ ਨਾਲ ਜਾਂ ਤਾਂ ਦੁਸ਼ਮਣ ਦਾ ਨਾਮ ਜਾਣਦੇ ਹੋ ਉਹ ਬੋਲਣਾ, ਜਾਂ ਦੁਸ਼ਮਣ ਨਾਸ਼ ਬੋਲ ਕੇ ਦੂਸਰਾ ਦਾਣਾ ਵੀ ਤੁਸੀਂ ਰੱਖ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ 5 ਦੇ 5 ਦਾਣੇ ਜੁੱਤੀ ਦੇ ਵਿੱਚ ਰੱਖ ਦੇਣੇ ਨੇ।
ਤੇ 5 ਵਾਰ ਹੀ ਤੁਸੀਂ ਦੁਸ਼ਮਣ ਦਾ ਨਾਮ ਜਾਂ ਫਿਰ ਦੁਸ਼ਮਣ ਨਾਸ਼ ਕਰਕੇ ਤੁਸੀਂ ਬੋਲ ਦੇਣਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇੱਕ ਪੁਰਾਣਾ, ਕਾਫੀ ਪੁਰਾਣਾ ਜਿਹੜਾ ਖਰਾਬ ਕੱਪੜਾ, ਮੰਨ ਲਓ ਕਿ ਜਿਸ ਕੱਪੜੇ ਦੇ ਨਾਲ ਅਸੀਂ ਆਪਣੇ ਘਰ ਦੀ ਝਾੜ ਪੂੰਝ ਸਾਫ਼ ਸਫਾਈ ਕੀਤੀ, ਉਸ ਤਰੀਕੇ ਦਾ ਤੁਸੀਂ ਕੱਪੜਾ ਲੈਣਾ ਹੈ ਜੋ ਖਰਾਬ ਹੋਵੇ। ਉਸ ਕੱਪੜੇ ਨੂੰ ਜਿਵੇਂ ਕਿ ਕਾਲੀ ਮਿਰਚ ਦੇ ਦਾਣੇ ਪਾਏ ਆ ਤੇ ਉਸ ਦਾਣੇ ਪਾਉਣ ਤੋਂ ਬਾਅਦ ਵਿੱਚ ਜੁੱਤੀ ਦੇ ਵਿੱਚ ਉਸ ਕੱਪੜੇ ਨੂੰ ਤੁਸੀਂ ਫਸਾ ਕੇ ਰੱਖ ਦੇਣਾ। ਜਿਵੇਂ ਕਿ ਆਪਾਂ ਪੈਰ ਪਾਉਣੇ ਆ ਜੁੱਤੀ ਦੇ ਵਿੱਚ, ਉਸੇ ਤਰੀਕੇ ਦੇ ਨਾਲ ਤੁਸੀਂ ਉਸ ਕੱਪੜੇ ਨੂੰ ਜੁੱਤੀ ਦੇ ਵਿੱਚ ਪਾ ਦੇਣਾ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਉਸ ਤੁਸੀਂ ਜੁੱਤੀ ਨੂੰ ਆਪਣੇ ਘਰ ਦੇ ਵਿੱਚ ਰਾਤ ਦੇ ਸਮੇਂ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਰੱਖਣਾ ਜਿੱਥੇ ਉਸ ਜੁੱਤੀ ਨੂੰ ਨਾ ਤਾਂ ਕੋਈ ਟੱਚ ਕਰ ਪਾਵੇ ਤੇ ਨਾ ਹੀ ਕੋਈ ਦੇਖ ਪਾਵੇ। ਕਹਿਣ ਦਾ ਭਾਵ ਕਿ ਕੋਈ ਵੀ ਡਿਸਟਰਬ ਨਾ ਕਰ ਪਾਵੇ ਇਸ ਜੁੱਤੀ ਨੂੰ। ਇਸ ਤਰੀਕੇ ਦੇ ਨਾਲ ਸਾਰੀ ਰਾਤ ਇਸ ਜੁੱਤੀ ਨੂੰ ਤੁਸੀਂ ਪਿਆ ਰਹਿਣ ਦੇਣਾ ਤੇ ਅਗਲੇ ਦਿਨ ਸਵੇਰੇ ਉੱਠ ਕੇ ਤੁਸੀਂ ਉਸ ਜੁੱਤੀ ਨੂੰ ਚੁੱਕਣਾ ਹੈ ਤੇ ਜਿਹੜਾ ਕੱਪੜਾ ਤੁਸੀਂ ਜੁੱਤੀ 'ਚ ਪਾਇਆ ਸੀ ਉਹਨੂੰ ਬਾਹਰ ਕੱਢ ਦੇਣਾ ਹੈ ਤੇ ਇਸ ਦੇ ਨਾਲ ਨਾਲ ਜਿਹੜੇ ਕਾਲੀ ਮਿਰਚ ਦੇ ਦਾਣੇ ਹੋਣਗੇ ਉਹਨਾਂ ਨੂੰ ਵੀ ਤੁਸੀਂ ਜੁੱਤੀ ਦੇ ਵਿੱਚੋਂ ਬਾਹਰ ਕੱਢ ਲੈਣਾ ਹੈ। ਇਸ ਤਰੀਕੇ ਦੇ ਨਾਲ ਸਾਰੀ ਰਾਤ ਤੁਸੀਂ ਇਸ ਤਰ੍ਹਾਂ ਕਾਲੀ ਮਿਰਚ ਦੇ ਦਾਣੇ ਪਏ ਰਹਿਣ ਦੇਣੇ ਜੁੱਤੀ ਦੇ ਵਿੱਚ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਸਾਰੇ ਕੰਮ ਕਰਨ ਤੋਂ ਪਹਿਲਾਂ ਤੁਸੀਂ ਇਹ ਕਰਨਾ, ਬਾਅਦ ਦੇ ਵਿੱਚ ਤੁਸੀਂ ਆਪਣੇ ਕੰਮ ਕਾਰ ਕਰਨੇ ਸ਼ੁਰੂ ਕਰਨੇ ਨੇ। ਜਿਵੇਂ ਹੀ ਤੁਸੀਂ ਅਗਲੇ ਦਿਨ ਸਵੇਰ ਕਾਲੀ ਮਿਰਚ ਦੇ ਦਾਣੇ ਜੁੱਤੀ ਦੇ ਵਿੱਚੋਂ ਕੱਢੋਗੇ ਤਾਂ ਤੁਸੀਂ ਉਸ ਦਾਣਿਆਂ ਨੂੰ ਤੁਸੀਂ ਮੁੱਠੀ ਦੇ ਵਿੱਚ ਲੈ ਕੇ ਆਪਣੇ ਘਰ ਦੀ ਛੱਤ ਦੇ ਉੱਪਰ ਚਲੇ ਜਾਣਾ ਹੈ ਤੇ ਆਪਣੇ ਘਰ ਦੀ ਛੱਤ ਦੇ ਉੱਪਰ ਜਾ ਕੇ ਦੱਖਣ ਦਿਸ਼ਾ ਦੇ ਵੱਲ ਤੁਸੀਂ ਆਪਣਾ ਫੇਸ ਕਰਕੇ ਇਹ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ ਪੂਰੇ ਜ਼ੋਰ ਤੇ ਪੂਰੇ ਗੁੱਸੇ ਦੇ ਨਾਲ ਦੱਖਣ ਦਿਸ਼ਾ ਦੇ ਵੱਲ ਤੁਸੀਂ ਸੁੱਟ ਦੇਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਜਾ ਕੇ ਤੁਸੀਂ ਦੱਖਣ ਦਿਸ਼ਾ ਦੇ ਵੱਲ ਕਾਲੀ ਮਿਰਚ ਦੇ ਦਾਣੇ ਸੁੱਟਦੇ ਹੋ ਤਾਂ ਉਧਰ ਖਾਲੀ ਸਪੇਸ ਨਹੀਂ ਹੁੰਦਾਗਾ ਦਾਣੇ ਸੁੱਟਣ ਦੇ ਲਈ। ਮੰਨ ਲਓ ਕਿਸੇ ਦਾ ਘਰ ਹੈ ਜਾਂ ਕੋਈ ਜਗ੍ਹਾ ਜਿੱਥੇ ਤੁਸੀਂ ਸੁੱਟ ਨਹੀਂ ਸਕਦੇ, ਤਾਂ ਇਸ ਕੰਡੀਸ਼ਨ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਕਾਲੀ ਮਿਰਚ ਦੇ ਦਾਣੇ ਲੈ ਕੇ ਜਾ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਘਰ ਤੋਂ ਬਾਹਰ ਜਾ ਕੇ ਤੇ ਦੱਖਣ ਦਿਸ਼ਾ ਦੇ ਵੱਲ ਖੜ੍ਹ ਕੇ ਤੇ ਇਹਨਾਂ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ ਪੂਰੇ ਜ਼ੋਰ ਤੇ ਗੁੱਸੇ ਦੇ ਨਾਲ ਤੁਸੀਂ ਦੱਖਣ ਦਿਸ਼ਾ ਦੇ ਵੱਲ ਸੁੱਟ ਦੇਣਾ। ਇਹ ਆਪਸ਼ਨ ਉਹਨਾਂ ਦੇ ਲਈ ਹੈ ਜਿਹੜੇ ਆਪਣੇ ਘਰ ਦੀ ਛੱਤ ਤੋਂ ਕਾਲੀ ਮਿਰਚ ਦੇ ਦਾਣੇ ਸੁੱਟਣ ਦੇ ਲਈ ਜਿਨ੍ਹਾਂ ਦੇ ਕੋਲ ਸਪੇਸ ਨਹੀਂ ਹੈਗੀ, ਇਹ ਆਪਸ਼ਨ ਉਹਨਾਂ ਦੇ ਲਈ ਹੈ। ਇਸ ਤਰੀਕੇ ਦੇ ਨਾਲ ਕਾਲੀ ਮਿਰਚ ਦੇ ਦਾਣੇ ਸੁੱਟਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਦੇ ਵਿੱਚ ਇੱਕ ਪ੍ਰਾਰਥਨਾ ਕਰਨੀ ਹੈ ਆਪਣੇ ਪਰਮਾਤਮਾ ਦੇ ਅੱਗੇ, ਜੋ ਕਿ ਮੇਰੀ ਜ਼ਿੰਦਗੀ ਦੇ ਵਿੱਚ ਦੁਸ਼ਮਣ ਨੇ ਉਹ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ, ਮੇਰੀ ਜ਼ਿੰਦਗੀ ਦੇ ਵਿੱਚੋਂ ਜਿੰਨੇ ਵੀ ਦੁਸ਼ਮਣ ਨੇ ਉਹਨਾਂ ਦਾ ਨਾਸ਼ ਹੋ ਜਾਵੇ। ਇਸ ਦੇ ਨਾਲ ਨਾਲ ਜੇਕਰ ਮੇਰੇ ਦੁਸ਼ਮਣ ਨੇ ਮੇਰੇ ਉੱਪਰ ਕੁਝ ਕੀਤਾ ਕਰਵਾਇਆ ਉਹ ਵੀ ਦੂਰ ਹੋ ਜਾਵੇ। ਇਹ ਸਭ ਤੁਸੀਂ ਕਰਨ ਤੋਂ ਬਾਅਦ ਇੱਕਦਮ ਆਪਣੇ ਘਰ ਦੇ ਅੰਦਰ ਆ ਜਾਣਾ। ਤੁਸੀਂ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਆਪਣੇ ਘਰ ਦੇ ਵਿੱਚ ਤੁਸੀਂ ਆ ਕੇ ਆਪਣਾ ਹੱਥ ਮੂੰਹ ਧੋ ਲੈਣਾ।
ਹੱਥ ਮੂੰਹ ਧੋ ਸਕਦੇ ਹੋ, ਉਹ ਧੋ ਲਓ। ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਜਿਵੇਂ ਤੁਸੀਂ ਆਪਣੇ ਡੇਲੀ ਰੂਟੀਨ ਦੇ ਕੰਮਕਾਰ ਕਰਦੇ ਹੋ ਨਾ, ਉਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਕੰਮਕਾਰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਤੋਂ ਉਪਰੰਤ ਤੁਸੀਂ ਇਹ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਜਿਹੜਾ ਤੁਹਾਡਾ ਦੁਸ਼ਮਣ ਸੀ, ਜੋ ਕਿ ਤੁਹਾਡੇ ਖਿਲਾਫ ਚੱਲ ਰਿਹਾ ਸੀ, ਉਹ ਇੱਕਦਮ ਤੁਹਾਡੇ ਨਾਲ ਹੋ ਜਾਵੇਗਾ। ਤੇ ਇਸ ਦੇ ਨਾਲ ਨਾਲ ਤੁਹਾਡੇ ਉੱਪਰ ਕੁਝ ਵੀ ਕਰਨ ਕਰਵਾਉਣ ਬਾਰੇ ਉਹ ਨਹੀਂ ਸੋਚੇਗਾ। ਜੇਕਰ ਉਸਨੇ ਤੁਹਾਡੇ ਉੱਪਰ ਕੁਝ ਕਰਨ ਕਰਵਾਉਣ ਬਾਰੇ ਸੋਚਿਆ ਤਾਂ ਉਸ ਦਾ ਬੁਰਾ ਪ੍ਰਭਾਵ ਉਹਦੇ ਉੱਪਰ ਉਲਟਾ ਉਸ ਤੇ ਹੀ ਜਾਵੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡਾ ਦੁਸ਼ਮਣ ਬਹੁਤ ਹੀ ਜ਼ਿਆਦਾ ਪਾਵਰਫੁਲ ਹੈ, ਤਾਕਤਵਰ ਹੈ, ਤੇ ਉਸ ਦੀ ਜਿੰਨੀ ਵੀ ਤਾਕਤ ਹੈ ਉਹ ਸਾਰੀ ਦੀ ਸਾਰੀ ਤਹਿਸ ਨਹਿਸ ਹੋ ਜਾਵੇਗੀ। ਜਿਹੜੀ ਉਹਨਾਂ ਦੇ ਦੁਸ਼ਮਣ ਦੀ ਸ਼ਕਤੀ ਉਹ ਸਾਰੀ ਤਹਿਸ ਨਹਿਸ ਹੋ ਜਾਵੇਗੀ, ਉਹ ਆਪਣੀ ਜ਼ਿੰਦਗੀ ਦੇ ਵਿੱਚ ਗੜਗੜਾਉਣਾ ਸ਼ੁਰੂ ਕਰ ਦੇਵੇਗਾ। ਇਸ ਤਰੀਕੇ ਦੇ ਨਾਲ ਇਹ ਜੋ ਕਾਲੀ ਮਿਰਚ ਦਾ ਉਪਾਅ, ਇਹ ਜਿਹੜਾ ਉਪਾਅ ਇਹ ਬੈਰਵ ਦਾ ਹੁੰਦਾ ਹੈ ਤੇ ਜਿਸ ਨੇ ਵੀ ਇਸ ਉਪਾਅ ਨੂੰ ਕਰ ਲਿਆ ਉਹਦੇ ਸਾਰੇ ਦੁੱਖ ਤਕਲੀਫ ਨੇ ਜਿਹੜੇ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਜਿੰਨੇ ਵੀ ਤੁਹਾਡੇ ਦੁਸ਼ਮਣ ਨੇ ਨਾ, ਉਹ ਇਹ ਉਪਾਅ ਕਰਨ ਦੇ ਨਾਲ ਸਾਰੇ ਦੇ ਸਾਰੇ ਨਸ਼ਟ ਹੋ ਜਾਣਗੇ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ।